ਹਾਂਜੀ, ਅੱਜ ਕਰਾਂਗੇ simple Salwar ਦੀ cutting. ਇਹ ਸਲਵਾਰ ਦੇ ਉੱਤੇ ਮੈਂ ਲਿਖਿਆ ਹੋਇਆ ਨਾਪ ਕਸਟਮਰ ਦਾ। 38.5 ਇੰਚ ਲੈਂਥ ਤਿਆਰ ਹੈ ਸਲਵਾਰ ਦੀ, 6 ਇੰਚ ਮੂਰੀ ਹੈ ਤੇ 23 ਇੰਚ ਬੈਲਟ ਹੈ। ਆਜੋ ਕਰਦੇ ਹਾਂ ਸਲਵਾਰ ਦੀ cutting. ਕੱਪੜੇ ਨੂੰ ਡਬਲ ਫੋਲਡ ਕਰਕੇ ਪ੍ਰੈਸ ਕਰਕੇ ਮੈਂ ਵਿਛਾਇਆ ਹੋਇਆ, ਕੰਨੀ ਵਾਲੀ ਸਾਈਡ ਖੁੱਲੀ ਸਾਈਡ ਮੇਰੇ ਪਾਸੇ ਆ ਤੇ ਇਸ ਉੱਪਰੋਂ 4.5 ਇੰਚ ਬੈਲਟ ਦਾ ਕੱਢ ਕੇ ਆ ਦੇਖ ਲਓ ਜੀ, 4.5 ਇੰਚ ਬੈਲਟ ਦਾ ਕੱਢ ਕੇ ਫਿਰ ਮੈਂ ਲੈਂਥ ਦੀ ਨਿਸ਼ਾਨੀ ਲਗਾਈ ਹੈ। 38.5 ਇੰਚ ਤਿਆਰ ਹੈ ਤਾਂ 1 ਇੰਚ ਐਕਸਟਰਾ ਸਿਲਾਈਆਂ ਵਾਸਤੇ 39.5 ਤੇ ਨਿਸ਼ਾਨ ਲਗਾ ਲਿੱਤਾ। ਪੱਲੇ ਦੀ ਚੌੜਾਈ ਮੈਂ ਰੱਖੀ ਹੈ 13 ਇੰਚ। ਆ ਦੇਖੋ ਜੀ, 6 ਇੰਚ ਮੂਰੀ ਹੈ ਜੀ, 6 ਦਾ ਡਬਲ ਹੋ ਗਿਆ 12, 1 ਇੰਚ ਸਿਲਾਈਆਂ ਲਈ ਉਹਦੇ ਵਿੱਚ ਐਡ ਕਰਿਆ 13, ਠੀਕ ਹੈ, 13 ਇੰਚ ਤੇ ਲਗਾ ਲਿੱਤੇ ਨਿਸ਼ਾਨ। ਹੁਣ ਕਰਾਂਗੇ ਇਹਦੀ cutting. Cutting ਹੋ ਚੁੱਕੀ ਹੈ ਜੀ ਆਪਣੀ, ਆ ਦੇਖੋ, ਤੇ ਨਾਲ ਜਿਹੜਾ ਸਾਈਡ ਤੋਂ ਕੱਪੜਾ ਬਚਿਆ ਇੱਥੋਂ ਆਪਾਂ ਬੈਲਟ ਕੱਢਾਂਗੇ। ਬੈਲਟ ਦੀ ਵੀ cutting ਹੋ ਚੁੱਕੀ ਹੈ ਜੀ ਆਪਣੀ, ਆ ਦੇਖੋ, 23 ਇੰਚ ਬੈਲਟ ਤਿਆਰ ਸੀ ਤੇ ਇੱਧਰ ਨੂੰ ਮੈਂ ਇੱਧਰੋਂ ਲੱਤੀ ਹੈ 7.5 ਇੰਚ ਚੌੜਾਈ ਤੇ 23 ਇੰਚ ਲੈਂਥ ਤਿਆਰ ਸੀ, 1 ਇੰਚ ਉਹਦੇ ਵਿੱਚ ਐਕਸਟਰਾ ਰੱਖਿਆ। ਹੁਣ ਕਰਾਂਗੇ ਜੀ ਸਲਵਾਰ ਦੇ ਕੁੰਦਿਆਂ ਦੀ cutting. ਸੇਮ ਉਹੀ ਪ੍ਰੋਸੈਸ ਹੈ ਜੀ, 4.5 ਇੰਚ ਬੈਲਟ ਦਾ ਛੱਡ ਲਿੱਤਾ ਬਾਹਰ ਕੱਢ ਕੇ, 38.5 ਇੰਚ ਲੈਂਥ ਤਿਆਰ ਸੀ, 39.5 ਤੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਇੱਧਰ ਨੂੰ ਆਪਾਂ ਕੁੰਦਿਆਂ ਦਾ ਰੱਖਿਆ ਜੀ 2 ਇੰਚ, 2 ਇੰਚ ਕੁੰਦੇ ਦਾ ਰੱਖਿਆ ਤੇ ਆਸਣ ਮੈਂ ਲੱਤਾ ਜੀ 10 ਇੰਚ, ਆਹ ਦੇਖ ਸਕਦੇ ਹੋ ਤੁਸੀਂ, 10 ਇੰਚ ਆਸਣ ਲੈ ਕੇ ਫਿਰ ਇੱਥੋਂ ਲੈ ਕੇ ਇੰਚੀ ਟੇਪ ਦੀ ਹੈਲਪ ਦੇ ਨਾਲ ਤਿਰਛਾ ਮਿਲਾ ਲਿੱਤਾ। ਉਸ ਨੂੰ cutting ਕਰ ਲਿੱਤੀ ਹੈ ਜੀ ਮੈਂ, ਦੇਖੋ। ਹੁਣ ਇਹਨੂੰ ਆਪਾਂ ਦੂਜੇ ਕੱਪੜੇ ਦੇ ਉੱਤੇ ਵਿਛਾ ਕੇ ਦੂਜੇ ਕੁੰਦੇ ਦੀ ਵੀ cutting ਕਰ ਲਾਂਗੇ। ਹੁਣ ਮੈਂ ਉਸ ਦੂਜੇ ਕੁੰਦੇ ਦੀ cutting ਕੀਤੀ ਸੀ, ਉਹਨੂੰ ਬਚੇ ਹੋਏ ਕੱਪੜੇ ਦੇ ਉੱਤੇ ਵਿਛਾ ਲਿੱਤਾ ਤੇ ਹੁਣ ਆਪਾਂ ਕਰਾਂਗੇ ਇਸ ਕੁੰਦੇ ਦੀ ਵੀ cutting. ਹੋ ਚੁੱਕੀ ਹੈ ਜੀ ਆਪਣੀ ਸਲਵਾਰ ਦੀ cutting ਕੰਪਲੀਟ। ਇਹ ਰਹੀ ਜੀ ਆਪਣੇ ਕੁੰਦੇ ਸਲਵਾਰ ਦੇ ਤੇ ਇਹਨੇ ਪੱਲੇ ਤੇ ਇਹਨੇ ਬੈਲਟ।